ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਈ, ਵਧੀਆ ਬਈ, ਤੁਸੀਂ ਦੱਸੋ?
ਹਾਂਜੀ ਬਾਈ, ਆਪਾਂ ਪਹੁੰਚੇ ਸੀ ਅੱਜ ਇਹ ਬਾਈ ਕੋਲੇ ਸਮਾਨ ਫੜਨ। ਬਾਈ ਦਾ ਕੰਮ ਹੈਗਾ ਸਾਰਾ ਵੁੱਡ ਵਰਕ ਦਾ। ਸਮਝਾਇਓ ਵੀ ਮਾੜਾ ਜਿਹਾ, ਕਿੰਨੇ ਕੁ ਤਰ੍ਹਾਂ ਦੀ ਬੁਕਿੰਗ ਚੱਲੀ, ਕਿੰਨੇ ਕੁ ਦਿਨਾਂ ਦੀ?
ਬਈ ਬੁਕਿੰਗ ਆਪਣੇ ਕੋਲੇ ਮਤਲਬ ਐਡਵਾਂਸ ਹੀ ਕਰਾਉਣੀ ਪੈਂਦੀ ਹੈਗੀ ਤੇ ਸਮਾਨ ਆਪਾਂ ਸਾਰਾ ਬਈ ਆਰਡਰ ਤੇ ਤਿਆਰ ਕਰਦੇ ਹਾਂ, ਜਿਹੜਾ ਮਰਜ਼ੀ ਸਮਾਨ ਤੁਸੀਂ ਮਤਲਬ ਕਸਟਮਾਈਜ਼ ਸਾਈਜ਼ ਬਈ ਕਸਟਮਾਈਜ਼ ਵੀ ਕਰਵਾ ਸਕਦੇ ਹੋ, ਠੀਕ ਆ।
ਠੀਕ ਹੈ ਬਾਈ। ਆਓ।
ਆਪਣੇ ਕੋਲੇ ਆਰਟੀਕਲ ਹੁੰਦੇ ਆ ਬਈ, ਕਲੋਕ ਵਗੈਰਾ ਹੋ ਗਿਆ ਹਨਾ, ਜਿਵੇਂ ਕੋਈ ਵੀ ਚੀਜ਼ ਤੁਸੀਂ ਲਗਵਾਉਣੀ ਆ ਉਹ ਚੀਜ਼ ਆਪਣੇ ਕੋਲੇ ਮਿਲ ਜਾਂਦੀ ਹੈਗੀ ਆ ਹਨਾ।
ਠੀਕ ਹੈ ਬਾਈ। ਆਹ ਘਰ ਦੀਆਂ ਜਿਵੇਂ ਨੰਬਰ ਪਲੇਟਾਂ।
ਹਾਂ, ਘਰ ਦੀਆਂ ਨੰਬਰ ਪਲੇਟਾਂ ਬਈ ਆਪਾਂ ਬਣਾ ਕੇ ਦਿੱਤੀਆਂ ਇੱਥੇ, ਤੇ ਕਿਸੇ ਵੀ ਤਰ੍ਹਾਂ ਦਾ ਬਈ ਕਲੋਕ ਤੁਸੀਂ ਦੇਖ ਸਕਦੇ ਆ ਅੱਗੇ ਵੀ ਆਪਣੇ ਕੋਲ ਕਾਫੀ ਤਰ੍ਹਾਂ ਦੇ ਆਰਟੀਕਲ।
ਠੀਕ ਹੈ ਬਾਈ। ਹਾਂਜੀ।
ਇਸ ਤੋਂ ਬਈ ਹਜੇ ਕੁਝ ਹੋਰ ਵੀ ਹੈਗੇ ਮੇਰੇ ਕੈਟਾਲੌਗ ਵਗੈਰਾ, ਮੇਰਾ ਇੰਸਟਾਗ੍ਰਾਮ ਤੇ ਚੈਨਲ ਵੀ ਹੈਗਾ
ਇੰਸਟਾਗ੍ਰਾਮ ਦੇ ਚੈਨਲ ਬਾਈ ਆਪਣਾ ਕੀ ਹੈਗਾ?
Bhaika wood works ਆ ਬਈ ਆਹ ਵਾਲਾ।
Bhaika wood work ਆ ਬਾਈ।
ਹਾਂਜੀ, ਇਹ ਬਈ ਇੰਸਟਾਗ੍ਰਾਮ ਚੈਨਲ ਆ ਤੇ ਬਾਕੀ ਤੁਸੀਂ ਉੱਤੇ ਜਾ ਕੇ ਮੇਰੀਆਂ ਸਾਰੀਆਂ ਮਤਲਬ ਉਹ ਦੇਖ ਸਕਦੇ ਹੋ।
ਠੀਕ ਹੈ। ਔਰ ਰੀਲ ਵਗੈਰਾ ਪਾਈਆਂ ਵੀ ਨਾ ਬਾਈ
ਹਾਂ, ਸਾਰਾ ਬਈ A to Z ਉੱਤੇ ਮੇਰੇ ਆਰਟੀਕਲ ਜਿੰਨੇ ਮੈਂ ਤਿਆਰ ਕਰਦਾ ਬਈ ਸਾਰੀ ਅਪਡੇਟ ਮੇਰੀ ਰਹਿੰਦੀ ਆ। ਫੇਸਬੁੱਕ ਤੇ ਵੀ ਇਹੀ ਆ ਬਈ ਮੇਰਾ ਚੈਨਲ।
ਫੇਸਬੁੱਕ ਤੇ ਇਹੀ ਚੈਨਲ ਬਾਈ?
ਹਾਂ, ਫੇਸਬੁੱਕ ਤੇ ਵੀ ਇਹੀ ਆ।
ਤੇ ਆਪਣਾ ਨੰਬਰ ਵੀ ਦੱਸ ਦਿਓ ਬਾਈ।
ਨੰਬਰ ਬਈ ਮੇਰਾ ਹੈਗਾ 9478394454, 94783 94454 ਜੀ।
ਠੀਕ ਹੈ ਬਾਈ, ਸਹੀ ਹੈ।
ਤੁਸੀਂ ਮੇਰੇ ਇਸ ਨੰਬਰ ਤੇ ਕੰਟੈਕਟ ਕਰਕੇ ਮੈਨੂੰ ਆਰਡਰ ਤੁਸੀਂ ਬੁੱਕ ਕਰ ਸਕਦੇ ਹੋ।
ਆਰਡਰ ਦੇ ਸਕਦੇ ਹਾਂ, ਸਹੀ।
ਹਾਂਜੀ ਹਾਂਜੀ, ਬਾਕੀ ਬਈ ਅੱਗੇ ਹਾਂ ਬਈ ਬਾਹਰ ਵਰਲਡ ਵਾਈਡ ਡਿਲੀਵਰੀ, ਜਿੱਥੇ ਮਰਜ਼ੀ ਬਈ ਵਰਲਡ ਵਾਈਡ ਡਿਲੀਵਰੀ ਕਰਦੇ ਹਾਂ ਆਪਾਂ ਇੱਥੋਂ।
ਤੇ ਆਪਣਾ ਬਾਈ ਬਾਹਰ ਕੋਰੀਅਰ ਸਰਵਿਸ ਦੀ ਹੈ, ਜਿੱਥੇ ਮਰਜ਼ੀ ਪਹੁੰਚਦੇ? ਠੀਕ ਹੈ।
ਭੇਜਦੇ ਡਾਕਖਾਨੇ ਰਾਹੀਂ ਆ ਬਈ।
ਡਾਕ ਰਾਹੀਂ ਬਾਈ?
ਹਾਂ, ਡਾਕਖਾਨੇ ਰਾਹੀਂ।
ਠੀਕ ਹੈ ਬਾਈ, ਸਹੀ ਹੈ ਫਿਰ। ਕੰਮ ਬਾਈ ਦਾ ਬਹੁਤ ਸੋਹਣਾ ਹੈਗਾ, ਸਾਰਾ ਹੈਂਡ ਵਰਕ ਹੈਗਾ, ਤੁਸੀਂ ਦੇਖ ਹੀ ਸਕਦੇ ਹੋ ਜਿੱਦਾਂ ਕਿ।
ਹਾਂਜੀ ਬਾਈ, ਕੀ ਹਾਲ ਆ ਜੀ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਬਾਈ ਆਪਾਂ ਜਿਵੇਂ ਤੁਹਾਨੂੰ ਪਤਾ ਆਪਾਂ ਵੁਡਨ ਤੇ ਆਰਟ ਐਂਡ ਕਰਾਫਟ ਦਾ ਜਿਹੜਾ ਕੰਮ ਕਰਦੇ ਹੈਗੇ, ਤੇ ਬਾਈ ਦਾ ਆਰਡਰ ਸੀਗਾ, ਬਾਈ ਦਾ ਜਿਹੜਾ ਰੀਅਲ ਬ੍ਰਦਰ ਆ ਕੈਨੇਡਾ ਗਿਆ ਹੋਇਆ, ਉੱਥੋਂ ਮੈਨੂੰ ਫੋਨ ਆਇਆ ਸੀ ਉਹਨਾਂ ਦਾ। ਤੇ ਉਹਨਾਂ ਨੇ ਬਾਈ ਇੱਕ ਤਾਂ ਕਲੌਕ ਜਿਹੜਾ ਵਰਸਾਚੇ ਵਾਲਾ ਇਹ ਬਣਵਾਇਆ ਸੀ, ਇੱਕ ਬਾਈ ਆਹ ਪਲੇਟ ਜਿਹੜੀ ਆਪਣੀ ਹੋਮ ਪਲੇਟ ਹੁੰਦੀ ਹੈ, ਨੇਮ ਪਲੇਟ ਕਹਿ ਦਿੰਦੇ ਹੈਗੇ ਫਰੰਟ ਵਾਲੀ। ਤੇ ਬਾਈ ਪਹਿਲਾਂ ਤੁਸੀਂ ਕਿੱਥੋਂ ਆਏ ਹੋ ਜੀ?
ਬਾਈ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ ਬਾਈ,
ਠੀਕ ਆ। ਤੇ ਬਾਈ ਇਹ ਆਰਡਰ ਜਿਹੜਾ ਜਾਣਾ ਕਿੱਥੇ ਹੈ ਜੀ?
ਐਡਮਿੰਟਨ ਕੈਨੇਡਾ ਬਾਈ।
ਠੀਕ ਹੈ ਬਾਈ। ਤੇ ਬਾਈਆਂ ਦਾ ਆਰਡਰ ਸੀ ਤੇ ਆਪਾਂ ਰੈਡੀ ਕਰਕੇ ਦੇਤਾ, ਬਾਈ ਅੱਜ ਫੜਨ ਆਏ ਹੈਗੇ। ਤੇ ਬਾਈ ਕੰਮ ਕਿਵੇਂ ਲੱਗਿਆ ਸਾਨੂੰ?
ਕੰਮ ਬਹੁਤ ਸੋਹਣਾ ਬਾਈ, ਬਹੁਤ ਘੈਂਟ ਕੰਮ ਹੈਗਾ।
ਠੀਕ ਹੈ ਬਾਈ, ਧੰਨਵਾਦ ਬਾਈ ਬਹੁਤ ਬਹੁਤ।
ਹਾਂਜੀ ਬਾਈ,
ਤੇ ਬਾਈ ਜੇ ਤੁਸੀਂ ਵੀ ਇਦਾਂ ਦੀਆਂ ਚੀਜ਼ਾਂ ਮਤਲਬ ਆਰਡਰ ਕਰਨੀਆਂ ਚਾਹੁੰਦੇ ਹੋ ਤਾਂ ਮੇਰੇ ਦਿੱਤੇ ਗਏ ਕੰਟੈਕਟ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਜਿਹੜਾ ਸਕਰੀਨ ਦੇ ਉੱਤੇ ਚੱਲ ਰਿਹਾ ਜੀ। ਤੇ ਬਾਈ ਧੰਨਵਾਦ ਤੁਹਾਡਾ ਬਹੁਤ ਬਹੁਤ ਸੇਵਾ ਦਾ ਮੌਕਾ ਦੇਣ ਲਈ।
ਤੁਹਾਡਾ ਬਹੁਤ ਧੰਨਵਾਦ by, ਇੰਨਾ ਸੋਹਣਾ ਕੰਮ ਬਣਾ ਕੇ ਦਿੱਤਾ ਤੁਸੀਂ ਸਾਨੂੰ।
Thank you so much ਜੀ। ਠੀਕ ਹੈ ਬਾਈ ਜੀ।
ਹਾਂਜੀ ਬਾਈ, ਕਿਵੇਂ ਲੱਗਿਆ ਕੰਮ?
ਓਕੇ ਬਾਈ, ਓਕੇ ਬਾਈ, ਜਮਾ।
ਓਕੇ ਜਮਾ? ਠੀਕ ਹੈ ਜੀ, ਲਓ ਜੀ।